ਰੱਖੀ ਕਾਇਮ ਸਰਦਾਰੀ ਮਨੀ ਸਿੰਘ ਨੇ, ਪਾ ਗਿਆ ਸ਼ਹੀਦੀ ਹੱਸ ਕੇ।
ਰੱਖੀ ਕਾਇਮ ਸਰਦਾਰੀ ਮਨੀ ਸਿੰਘ ਨੇ, ਪਾ ਗਿਆ ਸ਼ਹੀਦੀ ਹੱਸ ਕੇ।
ਔਖੇ ਪਰਚੇ ਚੋਂ ਪਾਸ ਹੋਇਆ ਸੂਰਮਾ, ਬੰਦ ਕਟਵਾਏ ਦੱਸ ਕੇ।
ਔਖੇ ਪਰਚੇ ਚੋਂ ਪਾਸ ਹੋਇਆ ਸੂਰਮਾ, ਬੰਦ ਕਟਵਾਏ ਦੱਸ ਕੇ।
ਮੁਖੋਂ ਸੀ ਨਾ ਕਿਹਾ ਸੀ ਸਿੰਘ ਸੂਰਮੇ, ਸੀ ਨਾ ਕਿਹਾ ਸੀ ਸਿੰਘ ਸੂਰਮੇ, ਮੁਖੋਂ ਸੀ ਨਾ ਕਿਹਾ ਸੀ ਸਿੰਘ ਸੂਰਮੇ, ਰਹੀਆਂ ਚੜ੍ਹੀਆਂ ਖੁਮਾਰੀਆਂ।
ਲਈਆਂ ਤੇਰਿਆਂ ਵਡੇਰਿਆਂ ਨੇ ਹੀਰਿਆ, ਸਿਰਾਂ ਵੱਟੇ ਸਰਦਾਰੀਆਂ। ਲਈਆਂ ਤੇਰਿਆਂ ਵਡੇਰਿਆਂ ਨੇ ਸੋਹਣਿਆ, ਸਿਰਾਂ ਵੱਟੇ ਸਰਦਾਰੀਆਂ।
ਸਿੱਖੀ ਕੇਸਾਂ ਤੇ ਸਵਾਸਾਂ ਨਾਲ ਨਿਭਾਈ ਐ, ਤਾਰੂ ਸਿੰਘ ਸਰਦਾਰ ਨੇ।
ਸਿੱਖੀ ਕੇਸਾਂ ਤੇ ਸਵਾਸਾਂ ਨਾਲ ਨਿਭਾਈ ਐ, ਤਾਰੂ ਸਿੰਘ ਸਰਦਾਰ ਨੇ।
ਕੇਸ ਕੱਟਣੇ ਤੋਂ ਕੈਂਚੀ ਜਦੋਂ ਰੁਕ ਗਈ, ਦਿੱਤਾ ਖੋਪਰੀ ਉਤਾਰ ਨੇ।
ਕੇਸ ਕੱਟਣੇ ਤੋਂ ਕੈਂਚੀ ਜਦੋਂ ਰੁਕ ਗਈ, ਦਿੱਤਾ ਖੋਪਰੀ ਉਤਾਰ ਨੇ।